ਸਤਿ ਸ਼੍ਰੀ ਅਕਾਲ। ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 51 ਤੇ 52 ਤੇ ਦਰਜ ਸ੍ਰੀ ਰਾਗ ਵਿੱਚ ਪੰਜਵੇਂ ਗੁਰੂ, ਗੁਰੂ ਅਰਜਨ ਦੇਵ ਜੀ ਦੀ ਬਾਣੀ ਦੀ ਇੱਕ ਗਹਿਰੀ ਪੜਚੋਲ ਕਰਾਂਗੇ। ਸਾਡੇ ਕੋਲ ਕੁਝ ਬਹੁਤ ਹੀ ਖੂਬਸੂਰਤ ਸ਼ਬਦ ਨੇ ਤੇ ਸਾਡਾ ਮਕਸਦ ਹੈ ਕਿ ਇਸ ਨੂੰ ਸਿਰਫ ਇੱਕ ਵਿਆਖਿਆ ਵਾਂਗ ਨਹੀਂ, ਸਗੋਂ ਇੱਕ ਸਫ਼ਰ ਵਾਂਗ ਸਮਝਿਆ ਜਾਵੇ।
ਬਿਲਕੁਲ। ਔਰ ਖਾਸ ਗੱਲ ਇਹ ਹੈ ਕਿ ਇਹ ਬਾਣੀ ਭਾਵੇਂ ਸੈਂਕੜੇ ਸਾਲ ਪੁਰਾਣੀ ਹੈ, ਪਰ ਅੱਜ ਦੀਆਂ ਉਲਝਣਾਂ ਦਾ ਵੀ ਜਵਾਬ ਦਿੰਦੀ ਹੈ।
ਹਾਂਜੀ, ਤਾਂ ਫਿਰ ਮਕਸਦ ਇਹ ਵੇਖਣਾ ਹੈ ਕਿ ਇਹ ਬਾਣੀ ਸਾਨੂੰ ਇੱਕ ਸਪਿਰਿਚੁਅਲ ਰੋਡ ਮੈਪ ਕਿਵੇਂ ਦਿੰਦੀ ਹੈ, ਮਤਲਬ ਪਹਿਲਾ ਕਦਮ ਕੀ ਹੈ,
ਰਸਤੇ ਵਿੱਚ ਕਿਹੜੀਆਂ ਰੁਕਾਵਟਾਂ ਆਉਂਦੀਆਂ ਨੇ।
ਹਾਂ, ਤੇ ਮੰਜ਼ਿਲ ਤੇ ਪਹੁੰਚ ਕੇ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਕਿਵੇਂ ਬਦਲਦਾ ਹੈ।
ਚਲੋ ਇਸ ਗੰਢ ਨੂੰ ਖੋਲ੍ਹਦੇ ਹਾਂ।
ਬਿਲਕੁਲ। ਇਹ ਕੋਈ ਫਿਲਾਸਫੀ ਨਹੀਂ, ਸਗੋਂ ਇੱਕ ਪ੍ਰੈਕਟੀਕਲ ਗਾਈਡ ਹੈ ਸਾਡੇ ਮਨ ਦੇ ਅੰਦਰੂਨੀ ਆਪਰੇਟਿੰਗ ਸਿਸਟਮ ਨੂੰ ਇੱਕ ਤਰ੍ਹਾਂ ਨਾਲ ਰੀਪ੍ਰੋਗਰਾਮ ਕਰਨ ਲਈ। ਵਾਹ, ਅੰਦਰੂਨੀ ਆਪਰੇਟਿੰਗ ਸਿਸਟਮ, ਬਹੁਤ ਵਧੀਆ ਕਿਹਾ। ਚਲੋ ਫਿਰ ਪਹਿਲੇ ਕਦਮ ਤੋਂ, ਮਤਲਬ ਨੀਂਹ ਪੱਥਰ ਤੋਂ ਸ਼ੁਰੂ ਕਰਦੇ ਹਾਂ। ਪਹਿਲੀ ਹੀ ਪੰਕਤੀ ਹੈ, ਕਰਨ ਕਾਰਨ ਏਕੋ ਉਹੀ ਜਿਨ ਕੀਆ ਆਕਾਰ। ਸਭ ਕੁਝ ਕਰਨ ਤੇ ਕਰਾਉਣ ਵਾਲਾ ਇੱਕ ਹੀ ਹੈ, ਇਹ ਤਾਂ ਸਪਸ਼ਟ ਹੈ। ਪਰ ਮੇਰਾ ਸਵਾਲ ਇਹ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਜਿੱਥੇ ਹਜ਼ਾਰਾਂ ਸੈਲਫ ਹੈਲਪ ਗੁਰੂ ਨੇ, YouTube ਤੇ ਹਰ ਕੋਈ ਗਿਆਨ ਵੰਡ ਰਿਹਾ, ਉੱਥੇ ਬਾਣੀ ਇੱਕ ਗੁਰੂ ਦੀ ਸ਼ਰਨ ਤੇ ਇੰਨਾ ਜ਼ੋਰ ਕਿਉਂ ਦਿੰਦੀ ਹੈ?
ਇਹ ਸਵਾਲ ਬਹੁਤ ਬਹੁਤ ਅਹਿਮ ਹੈ। ਦੇਖੋ, ਗੁਰ ਕੇ ਚਰਨ ਮਨ ਮੈਂ ਧਿਆਏ ਦਾ ਮਤਲਬ ਕੋਈ ਸਰੀਰਕ ਰਸਮ ਨਹੀਂ। ਇਹ ਅਸਲ ਵਿੱਚ ਇੱਕ ਮਾਨਸਿਕ ਅਵਸਥਾ ਹੈ, ਆਪਣੇ ਆਪ ਨੂੰ ਸੌਂਪਣ ਦੀ। ਇਸ ਨੂੰ ਸਮਝਣ ਲਈ ਅਗਲੀ ਪੰਕਤੀ ਦੇਖੋ, ਛੋਡ ਸਗਲ ਸਿਆਣਪਾਂ।
ਛੋਡ ਸਗਲ ਸਿਆਣਪਾਂ।
ਹਾਂ, ਜਦੋਂ ਤੱਕ ਸਾਡਾ ਦਿਮਾਗ ਆਪਣੀਆਂ ਹੀ ਚਤੁਰਾਈਆਂ ਨਾਲ ਭਰਿਆ, ਉਦੋਂ ਤੱਕ ਕੋਈ ਨਵਾਂ ਵਿਚਾਰ ਅੰਦਰ ਜਾ ਹੀ ਨਹੀਂ ਸਕਦਾ। ਗੁਰੂ ਦੀ ਸ਼ਰਨ ਦਾ ਮਤਲਬ ਹੈ ਇੱਕ ਤਰ੍ਹਾਂ ਨਾਲ ਆਪਣੇ ਗਿਆਨ ਦੇ ਭਰੇ ਹੋਏ ਕੱਪ ਨੂੰ ਖਾਲੀ ਕਰਨਾ।
ਇਹ ਸਿਆਣਪਾ ਛੱਡਣ ਵਾਲੀ ਗੱਲ ਤਾਂ ਅੱਜ ਦੇ ਇਨਫੋਰਮੇਸ਼ਨ ਏਜ ਵਿੱਚ ਬਹੁਤ ਔਖੀ ਲੱਗਦੀ ਹੈ। ਹਰ ਕੋਈ 2 ਮਿੰਟ ਗੂਗਲ ਕਰਕੇ ਐਕਸਪਰਟ ਬਣ ਜਾਂਦਾ।
ਬਿਲਕੁਲ।
ਤਾਂ ਕੀ ਬਾਣੀ ਸਾਨੂੰ ਸਾਡੇ ਇਨਫੋਰਮੇਸ਼ਨ ਐਰੋਗੈਂਸ, ਮਤਲਬ ਸੂਚਨਾ ਦੇ ਹੰਕਾਰ ਤੋਂ ਬਚਣ ਲਈ ਕਹਿ ਰਹੀ ਹੈ ਕਿ ਸਾਨੂੰ ਲੱਗਦਾ ਸਾਨੂੰ ਸਭ ਪਤਾ ਹੈ?
ਤੁਸੀਂ ਬਿਲਕੁਲ ਸਹੀ ਨਬਜ਼ ਫੜੀ ਹੈ। ਇਹੀ ਹੈ ਸਿਆਣਪ ਦਾ ਜਾਲ। ਇਹ ਬੁੱਧੀ ਦੇ ਵਿਰੁੱਧ ਨਹੀਂ, ਬੁੱਧੀ ਦੇ ਹੰਕਾਰ ਦੇ ਵਿਰੁੱਧ ਹੈ। ਜਦੋਂ ਅਸੀਂ ਆਪਣੀ ਮੈਂ ਸਭ ਜਾਣਦਾ ਹਾਂ ਵਾਲੀ ਭਾਵਨਾ ਨੂੰ ਪਾਸੇ ਰੱਖਦੇ ਹਾਂ, ਤਾਂ ਹੀ ਗੁਰਮੰਤਰੂ ਹਿਰਦੇ ਵਿੱਚ ਵਸਦਾ ਹੈ।
ਤੇ ਜਦੋਂ ਇਹ ਵਾਪਰਦਾ ਹੈ ਤਾਂ ਨਤੀਜਾ?
ਨਤੀਜਾ ਹੈ ਦੁੱਖ ਕਲੇਸ਼ ਨ ਭਉ ਵਿਆਪੈ। ਇਹ ਕੋਈ ਛੋਟਾ-ਮੋਟਾ ਦਾਅਵਾ ਨਹੀਂ ਹੈ। ਇਹ ਕਹਿ ਰਿਹਾ ਹੈ ਕਿ ਤੁਹਾਡੇ ਜੀਵਨ ਵਿੱਚੋਂ ਦੁੱਖ, ਕਲੇਸ਼ ਤੇ ਡਰ ਦੀ ਜੜ ਹੀ ਪੁੱਟੀ ਜਾਵੇਗੀ।
ਵਾਹ।
ਇਸੇ ਲਈ ਬਾਣੀ ਜ਼ੋਰ ਦੇ ਕੇ ਕਹਿੰਦੀ ਹੈ, ਕਰੋੜਾਂ ਯਤਨ ਕਰ ਲਓ, ਗੁਰ ਬਿਨ ਤਰਿਓ ਨ ਕੋਏ। ਕਿਉਂਕਿ ਆਪਣੇ ਅੰਦਰ ਦੇ ਬਲਾਈਂਡ ਸਪੌਟਸ ਨੂੰ ਦੇਖਣ ਲਈ ਤੁਹਾਨੂੰ ਬਾਹਰੋਂ ਕਿਸੇ ਭਰੋਸੇਯੋਗ ਸ਼ੀਸ਼ੇ ਦੀ ਲੋੜ ਪੈਂਦੀ ਹੈ।
ਠੀਕ ਹੈ, ਤਾਂ ਨੀਂਹ ਪੱਥਰ ਹੈ ਭਰੋਸਾ ਤੇ ਆਪਣੀ ਹਉਮੈ ਨੂੰ ਪਾਸੇ ਰੱਖਣਾ। ਪਰ ਇਹ ਤਾਂ ਸਫ਼ਰ ਦੀ ਸ਼ੁਰੂਆਤ ਹੈ।
ਰੋਜ਼ਾਨਾ ਜ਼ਿੰਦਗੀ ਵਿੱਚ ਤਾਂ ਸਾਡਾ ਵਾਹ ਕਾਮ, ਕ੍ਰੋਧ, ਲਾਲਚ ਵਰਗੀਆਂ ਤਾਕਤਾਂ ਨਾਲ ਪੈਂਦਾ ਹੈ। ਇਸ ਅੰਦਰੂਨੀ ਲੜਾਈ ਬਾਰੇ ਬਾਣੀ ਕੀ ਕਹਿੰਦੀ ਹੈ? ਇੱਥੇ ਹਰ ਧਨ ਦੀ ਗੱਲ ਆਉਂਦੀ ਹੈ, ਇਹ ਕੀ ਚੀਜ਼ ਹੈ?
ਬਾਣੀ ਕਹਿੰਦੀ ਹੈ, ਕਾਮ, ਕ੍ਰੋਧ, ਅਹੰਕਾਰ ਮਾਤੇ ਵਿਆਪਿਆ ਸੰਸਾਰ। ਮਤਲਬ ਪੂਰਾ ਸੰਸਾਰ ਇਹਨਾਂ ਵਿਕਾਰਾਂ ਦੇ ਨਸ਼ੇ ਵਿੱਚ ਡੁੱਬਿਆ ਹੋਇਆ ਹੈ।
ਹਾਂਜੀ।
ਇਹ ਉਹ ਤਾਕਤਾਂ ਨੇ ਜੋ ਸਾਨੂੰ ਅੰਦਰੋਂ ਖੋਖਲਾ ਕਰਦੀਆਂ ਨੇ। ਇਸ ਦੇ ਮੁਕਾਬਲੇ ਬਾਣੀ ਇੱਕ ਵੱਖਰੀ ਕਿਸਮ ਦੀ ਦੌਲਤ, ਹਰ ਧਨ ਇਕੱਠੀ ਕਰਨ ਲਈ ਕਹਿੰਦੀ ਹੈ, ਅਧਿਆਤਮਿਕ ਦੌਲਤ।
ਇਹ ਬਹੁਤ ਦਿਲਚਸਪ ਹੈ। ਮਤਲਬ ਜਿਵੇਂ ਅਸੀਂ ਆਪਣਾ ਫਾਈਨੈਂਸ਼ੀਅਲ ਪੋਰਟਫੋਲੀਓ ਬਣਾਉਂਦੇ ਹਾਂ, ਸਟਾਕ, ਪ੍ਰਾਪਰਟੀ, ਉਸੇ ਤਰ੍ਹਾਂ ਬਾਣੀ ਸਾਨੂੰ ਇੱਕ ਸਪਿਰਚੁਅਲ ਪੋਰਟਫੋਲੀਓ ਬਣਾਉਣ ਲਈ ਕਹਿ ਰਹੀ ਹੈ।
ਬਿਲਕੁਲ, ਬਹੁਤ ਵਧੀਆ ਤਰੀਕੇ ਨਾਲ ਸਮਝਾਇਆ।
ਤਾਂ ਫਿਰ ਇਸ ਪੋਰਟਫੋਲੀਓ ਦੇ ਐਸੈਟਸ ਕੀ ਨੇ?
ਇਸ ਪੋਰਟਫੋਲੀਓ ਦੇ ਮੁੱਖ ਐਸੈਟਸ ਹਨ ਸੇਵਾ, ਸਤ, ਸੰਤੋਖ, ਸੰਤੋਖ ਤੇ ਦਇਆ, ਦਇਆ। ਇਹ ਕਰਨੀ ਸਾਰ ਹਨ, ਯਾਨੀ ਸਭ ਤੋਂ ਉੱਤਮ ਕਰਮ।
ਠੀਕ ਹੈ।
ਪਰ ਇਹਨਾਂ ਨੂੰ ਕਮਾਉਣ ਦੀ ਇੱਕ ਸ਼ਰਤ ਹੈ ਜੋ ਸ਼ਾਇਦ ਸਭ ਤੋਂ ਔਖੀ ਹੈ।
ਉਹ ਕੀ ਹੈ?
ਆਪ ਛੋੜ ਸਭ ਹੋਏ ਰੇਣਾ।
ਇੱਕ ਮਿੰਟ, ਸਭ ਦੇ ਚਰਨਾਂ ਦੀ ਧੂੜ ਬਣਨਾ, ਇਹ ਤਾਂ ਅੱਜ ਦੀ ਦੁਨੀਆ ਵਿੱਚ ਬਿਲਕੁਲ ਉਲਟ ਗੱਲ ਹੈ। ਸਾਨੂੰ ਤਾਂ ਸਿਖਾਇਆ ਜਾਂਦਾ ਹੈ ਕਿ ਆਪਣੀ ਪਹਿਚਾਨ ਬਣਾਓ, ਬੀ ਸਮਬਡੀ।
ਹਾਂ।
ਹੈ। ਇਹ ਤਾਂ ਇੱਕ ਬਹੁਤ ਵੱਡਾ ਸਾਈਕੋਲੋਜੀਕਲ ਸ਼ਿਫਟ ਹੈ।
ਬਿਲਕੁਲ, ਅਤੇ ਇਹ ਕੋਈ ਬਾਹਰੀ ਦਿਖਾਵਾ ਜਾਂ ਝੂਠੀ ਨਿਮਰਤਾ ਨਹੀਂ, ਇਹ ਹੰਕਾਰ ਦਾ ਅੰਦਰੋਂ ਪੂਰੀ ਤਰ੍ਹਾਂ ਖਤਮ ਹੋ ਜਾਣਾ ਹੈ। ਜਿਵੇਂ ਪਾਣੀ ਦੀ ਇੱਕ ਬੂੰਦ ਜਦੋਂ ਆਪਣਾ ਬੂੰਦ ਹੋਣ ਦਾ ਅਹਿਸਾਸ ਛੱਡਦੀ ਹੈ ਤਾਂ ਉਹ ਸਮੁੰਦਰ ਬਣ ਜਾਂਦੀ ਹੈ।
ਅੱਛਾ।
ਇਸੇ ਤਰ੍ਹਾਂ ਜਦੋਂ ਇਨਸਾਨ ਆਪਣੀ ਛੋਟੀ ਜਿਹੀ ਮੈਂ ਛੱਡਦਾ ਹੈ ਤਾਂ ਉਸ ਦਾ ਨਜ਼ਰੀਆ ਵਿਸ਼ਾਲ ਹੋ ਜਾਂਦਾ ਹੈ। ਫਿਰ ਉਸ ਨੂੰ ਹਰ ਜਗ੍ਹਾ, ਹਰ ਜੀਵ ਵਿੱਚ ਉਹੀ ਇੱਕ ਪਰਮਾਤਮਾ ਦਿਸਦਾ ਹੈ।
ਇਸੇ ਨੂੰ ਬਾਣੀ ਵਿੱਚ ਸਗਲ ਬ੍ਰਹਮ ਵਿਚਾਰ ਕਿਹਾ ਗਿਆ ਹੈ।
ਹਾਂ, ਉਸ ਦੀ ਸੋਚ ਵਿੱਚ, ਉਸ ਦੇ ਵਿਚਾਰ ਵਿੱਚ ਸਿਰਫ ਬ੍ਰਹਮ ਹੀ ਰਹਿ ਜਾਂਦਾ ਹੈ।
ਠੀਕ ਹੈ, ਇਹ ਸਮਝ ਆਇਆ। ਪਰ ਇਹ ਕਨਸੈਪਟ ਜਿਸਨੇ ਮੈਨੂੰ ਹਮੇਸ਼ਾ ਉਲਝਾਇਆ ਹੈ, ਉਹ ਹੈ ਚੰਗੇ ਤੇ ਮਾੜੇ ਕਰਮਾਂ ਤੋਂ ਉੱਪਰ ਉੱਠਣ ਵਾਲੀ ਗੱਲ। ਬਾਣੀ ਕਹਿੰਦੀ ਹੈ ਕਿ ਸਾਰਾ ਸੰਸਾਰ ਸੁਕ੍ਰਿਤ ਤੇ ਦੁਕ੍ਰਿਤ ਦੇ ਹਿਸਾਬ ਕਿਤਾਬ ਵਿੱਚ ਫਸਿਆ ਹੈ, ਪਰ ਦੂੰ ਤੇ ਰਹਿਤ ਭਗਤ ਹੈ। ਇਹ ਕਿਵੇਂ ਹੋ ਸਕਦਾ ਹੈ? ਸਾਨੂੰ ਤਾਂ ਹਮੇਸ਼ਾ ਚੰਗੇ ਕੰਮ ਕਰਨ ਲਈ ਕਿਹਾ ਜਾਂਦਾ ਹੈ।
ਹਾਂ, ਇਹ ਬਹੁਤ ਹੀ ਸੂਖਮ ਤੇ ਡੂੰਘਾ ਨੁਕਤਾ ਹੈ। ਇਸ ਦਾ ਮਤਲਬ ਮਾੜੇ ਕੰਮ ਕਰਨ ਦੀ ਇਜਾਜ਼ਤ ਦੇਣਾ ਨਹੀਂ, ਬਿਲਕੁਲ ਵੀ ਨਹੀਂ ਹੈ।
ਤਾਂ ਫਿਰ?
ਸਗੋਂ ਇਹ ਪਰਮਾਤਮਾ ਨਾਲ ਇੱਕ, ਕੀ ਕਹਿੰਦੇ ਨੇ, ਵਪਾਰਕ ਰਿਸ਼ਤੇ ਨੂੰ ਤੋੜਨ ਦੀ ਗੱਲ ਹੈ।
ਅੱਛਾ।
ਆਮ ਇਨਸਾਨ ਚੰਗੇ ਕੰਮ ਕਿਉਂ ਕਰਦਾ ਹੈ?
ਤਾਂ ਜੋ ਸਵਰਗ ਮਿਲੇ, ਪੁੰਨ ਮਿਲੇ।
ਹਾਂ, ਜਾਂ ਕੋਈ ਫਲ ਮਿਲੇ। ਤੇ ਮਾੜੇ ਕੰਮਾਂ ਤੋਂ ਬਚਦਾ ਹੈ ਤਾਂ ਜੋ ਸਜ਼ਾ ਤੋਂ ਬਚਿਆ ਜਾ ਸਕੇ। ਇਹ ਇੱਕ ਲੈਣ ਦੇਣ ਹੈ।
ਮਤਲਬ ਇੱਕ ਟ੍ਰਾਂਜੈਕਸ਼ਨਲ ਰਿਲੇਸ਼ਨਸ਼ਿਪ।
ਜਿਵੇਂ ਕੋਈ ਬੱਚਾ ਸਿਰਫ ਇਸ ਲਈ ਚੰਗਾ ਬਿਹੇਵ ਕਰਦਾ ਹੈ ਤਾਂ ਕਿ ਉਸ ਨੂੰ ਟੌਫੀ ਮਿਲੇ।
ਬਿਲਕੁਲ ਸਹੀ ਉਦਾਹਰਣ।
ਨਾ ਕਿ ਇਸ ਲਈ ਕਿ ਉਹ ਆਪਣੇ ਮਾਪਿਆਂ ਨੂੰ ਪਿਆਰ ਕਰਦਾ ਹੈ।
ਹਾਂ।
ਭਗਤ ਉਸ ਬੱਚੇ ਵਾਂਗੇ ਹੈ ਜੋ ਪ੍ਰੇਮ ਕਰਕੇ ਚੰਗਾ ਵਿਵਹਾਰ ਕਰਦਾ ਹੈ, ਕਿਸੇ ਇਨਾਮ ਦੇ ਲਾਲਚ ਵਿੱਚ ਨਹੀਂ। ਉਸ ਦੇ ਚੰਗੇ ਕਰਮ ਉਸ ਦੇ ਸੁਭਾਅ ਦਾ ਹਿੱਸਾ ਬਣ ਜਾਂਦੇ ਹਨ।
ਮਤਲਬ ਕੋਈ ਕੈਲਕੂਲੇਸ਼ਨ ਨਹੀਂ ਹੁੰਦੀ।
ਕੋਈ ਕੈਲਕੂਲੇਸ਼ਨ ਨਹੀਂ। ਜਦੋਂ ਪ੍ਰੇਰਣਾ ਫਲ ਤੋਂ ਹਟ ਕੇ ਸਿਰਫ ਪ੍ਰੇਮ ਤੇ ਆ ਜਾਂਦੀ ਹੈ, ਤਾਂ ਇਨਸਾਨ ਚੰਗੇ ਮਾੜੇ ਦੇ ਲੇਖੇ ਜੋਖੇ ਤੋਂ ਮੁਕਤ ਹੋ ਜਾਂਦਾ ਹੈ।
ਇਹੀ ਆਜ਼ਾਦੀ ਉਸ ਨੂੰ ਦੁਨਿਆਵੀ ਮਾਣ ਤੇ ਅਪਮਾਨ ਤੋਂ ਵੀ ਮਿਲਦੀ ਹੈ।
ਇੱਕ ਮਿੰਟ, ਇਸ ਗੱਲ ਨੂੰ ਥੋੜਾ ਹੋਰ ਖੋਲੋ। ਮਤਲਬ ਉਹ ਚੰਗੇ ਮਾੜੇ ਦੇ ਫਲ ਤੋਂ ਤਾਂ ਆਜ਼ਾਦ ਹੈ, ਪਰ ਕੀ ਉਹ ਸਮਾਜ ਦੇ ਸਹੀ ਗਲਤ ਦੇ ਨਿਯਮਾਂ ਤੋਂ ਵੀ ਆਜ਼ਾਦ ਹੋ ਜਾਂਦਾ ਹੈ? ਇਹ ਥੋੜਾ ਖਤਰਨਾਕ ਨਹੀਂ ਲੱਗਦਾ?
ਨਹੀਂ ਨਹੀਂ, ਸਗੋਂ ਇਸ ਦੇ ਉਲਟ ਹੈ। ਜਦੋਂ ਕੋਈ ਇਸ ਅਵਸਥਾ ਤੇ ਪਹੁੰਚਦਾ ਹੈ ਤਾਂ ਉਸ ਦੇ ਕਰਮ ਕੁਦਰਤੀ ਤੌਰ ਤੇ ਹੀ ਸਭ ਦੇ ਭਲੇ ਵਾਲੇ ਹੋ ਜਾਂਦੇ ਹਨ। ਉਸ ਨੂੰ ਸਹੀ ਕੰਮ ਕਰਨ ਲਈ ਕਿਸੇ ਬਾਹਰੀ ਨਿਯਮ ਜਾਂ ਡਰ ਦੀ ਲੋੜ ਨਹੀਂ ਪੈਂਦੀ।
ਉਸ ਦੀ ਅੰਦਰੂਨੀ ਪ੍ਰੇਰਣਾ ਹੀ ਸ਼ੁੱਧ ਹੋ ਜਾਂਦੀ ਹੈ।
ਬਿਲਕੁਲ। ਅਜਿਹੇ ਇਨਸਾਨ ਨੂੰ ਬਾਣੀ ਵਿੱਚ ਤਤ ਸਮੁਦਰਸ਼ੀ ਕਿਹਾ ਗਿਆ ਹੈ, ਜੋ ਸਭ ਵਿੱਚ ਉਸੇ ਇੱਕ ਅਸਲੀਅਤ ਨੂੰ ਇੱਕੋ ਨਜ਼ਰ ਨਾਲ ਦੇਖਦਾ ਹੈ।
ਤਤ ਸਮੁਦਰਸ਼ੀ। ਅਤੇ ਤੁਸੀਂ ਪਹਿਲਾਂ ਵੀ ਕਿਹਾ ਸੀ ਕਿ ਇਹੋ ਜਿਹੇ ਵਿਚਾਰ ਸਾਨੂੰ ਹੋਰ ਪਰੰਪਰਾਵਾਂ ਵਿੱਚ ਵੀ ਮਿਲਦੇ ਹਨ।
ਹਾਂ, ਬਹੁਤ ਦਿਲਚਸਪ ਹੈ। ਇਸ ਦੇ ਝਲਕਾਰੇ ਸਾਨੂੰ ਸੂਫੀਵਾਦ ਵਿੱਚ ਵਹਦਤ ਅਲ ਵਜੂਦ ਦੇ ਸਿਧਾਂਤ ਵਿੱਚ ਜਾਂ ਅਦਵੈਤ ਵੇਦਾਂਤ ਵਿੱਚ ਵੀ ਮਿਲਦੇ ਹਨ। ਪਰ ਗੁਰਮਤਿ ਦੀ ਖਾਸੀਅਤ ਇਹ ਹੈ ਕਿ ਇਹ ਇਸ ਨੂੰ ਇੱਕ ਸਮਾਜਿਕ ਜ਼ਿੰਮੇਵਾਰੀ ਨਾਲ ਜੋੜਦੀ ਹੈ। ਇਹ ਪਹਾੜਾਂ ਵਿੱਚ ਬੈਠਣ ਵਾਲੀ ਚੀਜ਼ ਨਹੀਂ, ਸਗੋਂ ਸਮਾਜ ਵਿੱਚ ਰਹਿ ਕੇ ਹਰ ਇਨਸਾਨ ਵਿੱਚ ਉਸ ਰੱਬ ਨੂੰ ਦੇਖ ਕੇ ਸੇਵਾ ਕਰਨ ਵਾਲੀ ਗੱਲ ਹੈ।
ਪਰ ਬਾਣੀ ਇਹ ਵੀ ਕਹਿੰਦੀ ਹੈ ਕਿ ਇਹ ਅਵਸਥਾ ਬਹੁਤ ਵਿਰਲੀ ਹੈ।
ਹਾਂ, ਸਾਫ਼ ਲਿਖਿਆ ਹੈ, ਕੋਈ ਕੋਟੀ ਮੰਦਾਹੀ, ਕਰੋੜਾਂ ਵਿੱਚੋਂ ਕੋਈ ਇੱਕ। ਇਹ ਸਿਰਫ ਗਿਆਨ ਦੀਆਂ ਗੱਲਾਂ ਕਹਿਣ ਨਾਲ, ਮਤਲਬ ਕਹਿਣ ਕਹਾਵਣ ਨਾਲ ਨਹੀਂ ਮਿਲਦੀ।
ਤਾਂ ਫਿਰ ਇਸ ਸਫ਼ਰ ਦਾ ਆਖਰੀ ਪੜਾਅ ਕੀ ਹੈ? ਜਿਨ੍ਹਾਂ ਆਖਰੀ ਪੰਕਤੀਆਂ ਦੀ ਅਸੀਂ ਗੱਲ ਕਰ ਰਹੇ ਹਾਂ, ਉਹਨਾਂ ਦਾ ਲਹਿਜਾ ਬਹੁਤ ਨਿੱਜੀ, ਬਹੁਤ ਭਾਵਪੂਰਤ ਹੈ।
ਹਾਂ, ਇੱਕ ਬਹੁਤ ਗੂੜ੍ਹੇ ਰਿਸ਼ਤੇ ਦੀ ਗੱਲ ਕਰਦਾ ਹੈ। ਪੰਕਤੀ ਹੈ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ।
ਵਾਹ!
ਇੱਥੇ ਆ ਕੇ ਸਾਰੀ ਫਿਲਾਸਫੀ ਇੱਕ ਬਹੁਤ ਹੀ ਖੂਬਸੂਰਤ ਨਿੱਜੀ ਰਿਸ਼ਤੇ ਵਿੱਚ ਬਦਲ ਜਾਂਦੀ ਹੈ। ਇਹ ਇੱਕ ਬੱਚੇ ਦਾ ਆਪਣੇ ਮਾਪਿਆਂ ਤੇ ਅੰਨ੍ਹਾ ਵਿਸ਼ਵਾਸ ਹੈ।
ਕੋਈ ਹਿਸਾਬ ਕਿਤਾਬ ਨਹੀਂ, ਸਿਰਫ ਭਰੋਸਾ।
ਸਿਰਫ ਭਰੋਸਾ, ਪਰ ਇਸ ਦੇ ਨਾਲ ਹੀ ਇੱਕ ਬਹੁਤ ਇਮਾਨਦਾਰ ਕਬੂਲਨਾਮਾ ਵੀ ਹੈ। ਸੋਹਿਲਾ ਕਹਿਣ ਕਹਾਵਣ, ਤੇਰਾ ਬਿਖਮ ਪਾਵਨ।
ਮਤਲਬ ਕਹਿਣਾ ਸੌਖਾ ਹੈ ਕਿ ਅਸੀਂ ਤੇਰਾ ਭਾਣਾ ਮੰਨਦੇ ਹਾਂ, ਪਰ ਉਸ ਵਿੱਚ ਰਹਿਣਾ ਬਹੁਤ ਔਖਾ ਹੈ।
ਬਹੁਤ ਔਖਾ।
ਮੈਨੂੰ ਇਹ ਇਮਾਨਦਾਰੀ ਬਹੁਤ ਪਸੰਦ ਹੈ। ਇਹ ਮਨੁੱਖੀ ਸੰਘਰਸ਼ ਨੂੰ ਸਵੀਕਾਰ ਕਰ ਰਹੀ ਹੈ। ਇਹ ਸਿਰਫ ਇੱਕ ਅਸੰਭਵ ਆਦਰਸ਼ ਨਹੀਂ ਦੇ ਰਹੀ, ਸਗੋਂ ਕਹਿ ਰਹੀ ਹੈ ਸਾਨੂੰ ਪਤਾ ਹੈ ਕਿ ਇਹ ਔਖਾ ਹੈ।
ਬਿਲਕੁਲ, ਇਹ ਇਸ ਨੂੰ ਬਹੁਤ ਰਿਲੇਟੇਬਲ ਬਣਾਉਂਦਾ ਹੈ। ਤੇ ਇਸ ਸੰਘਰਸ਼ ਤੋਂ ਬਾਵਜੂਦ ਭਰੋਸਾ ਟੁੱਟਦਾ ਨਹੀਂ। ਰਿਸ਼ਤਾ ਇੰਨਾ ਗੂੜ੍ਹਾ ਹੈ ਕਿ ਪਰਮਾਤਮਾ ਨੂੰ ਮਾਂ-ਪਿਓ ਦਾ ਦਰਜਾ ਦਿੱਤਾ ਗਿਆ ਹੈ।
ਭੂਲੇ ਹੈ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ।
ਹਾਂ, ਜਿਵੇਂ ਮਾਪੇ ਆਪਣੇ ਬੱਚਿਆਂ ਦੀਆਂ ਹਜ਼ਾਰਾਂ ਗਲਤੀਆਂ ਨੂੰ ਦਿਲ ਤੇ ਨਹੀਂ ਲਾਉਂਦੇ, ਉਸੇ ਤਰ੍ਹਾਂ ਉਹ ਪਰਮਾਤਮਾ ਵੀ ਸਾਡੀਆਂ ਭੁੱਲਾਂ ਨੂੰ ਮਾਫ ਕਰਦਾ ਹੈ। ਇਹ ਰਿਸ਼ਤਾ ਡਰ ਤੇ ਨਹੀਂ, ਪ੍ਰੇਮ ਤੇ ਮੁਆਫੀ ਤੇ ਟਿਕਿਆ ਹੋਇਆ ਹੈ।
ਤਾਂ ਇਹ ਅਟੁੱਟ ਵਿਸ਼ਵਾਸ ਹੀ ਮੰਜ਼ਿਲ ਹੈ।
ਹਾਂ, ਅਤੇ ਇਹ ਵਿਸ਼ਵਾਸ ਪੱਕਾ ਹੁੰਦਾ ਹੈ ਗੁਰੂ ਨੂੰ ਮਿਲ ਕੇ। ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਗੁਰੂ ਦੀ ਅਗਵਾਈ ਨਾਲ ਹੀ ਉਸ ਬੇਅੰਤ ਪਰਮਾਤਮਾ ਨਾਲ ਡੂੰਘੀ ਸਾਂਝ ਪੈਂਦੀ ਹੈ, ਉਸ ਦੀ ਪਛਾਣ ਹੁੰਦੀ ਹੈ। ਤੇ ਜਦੋਂ ਇਹ ਪਛਾਣ ਹੋ ਜਾਂਦੀ ਹੈ,
ਤਾਂ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ ਹੈ। ਰਹਿਓ ਆਵਣ ਜਾਣਾ।
ਹਾਂ, ਸਫ਼ਰ ਪੂਰਾ ਹੋ ਜਾਂਦਾ ਹੈ।
ਵਾਹ!
ਤਾਂ ਜੇ ਅਸੀਂ ਇਸ ਸਾਰੇ ਸਫ਼ਰ ਨੂੰ ਸਮੇਟਣਾ ਹੋਵੇ ਤਾਂ ਅਸੀਂ ਇੱਕ ਸਪਿਰਿਚੁਅਲ ਰੋਡ ਮੈਪ ਦੇਖਿਆ ਹੈ। ਅਸੀਂ ਇੱਕ ਕਰਤਾਰ ਵਿੱਚ ਵਿਸ਼ਵਾਸ ਦੀ ਨੀਂਹ ਤੋਂ ਸ਼ੁਰੂ ਕੀਤਾ, ਫਿਰ ਆਪਣੀ ਸਿਆਣਪ ਦੇ ਹੰਕਾਰ ਨੂੰ ਸ਼ਾਂਤ ਕਰਨ ਲਈ ਇੱਕ ਗੁਰੂ ਦੀ ਲੋੜ ਨੂੰ ਸਮਝਿਆ।
ਫਿਰ ਕਾਮ ਕ੍ਰੋਧ ਵਰਗੇ ਵਿਕਾਰਾਂ ਦੇ ਅੰਦਰੂਨੀ ਯੁੱਧ ਖੇਤਰ ਵਿੱਚੋਂ ਲੰਘੇ ਤੇ ਦਇਆ ਤੇ ਨਿਮਰਤਾ ਵਰਗੇ ਗੁਣਾਂ ਦਾ ਅਧਿਆਤਮਿਕ ਪੋਰਟਫੋਲੀਓ ਬਣਾਇਆ।
ਇਸ ਤੋਂ ਬਾਅਦ ਅਸੀਂ ਚੰਗੇ ਮਾੜੇ ਦੇ ਵਪਾਰਿਕ ਲੈਣ ਦੇਣ ਤੋਂ ਉੱਪਰ ਉੱਠ ਕੇ ਹਰ ਇੱਕ ਵਿੱਚ ਉਸੇ ਬ੍ਰਹਮ ਨੂੰ ਦੇਖਣ ਦੀ ਤਤਸਮਦਰਸ਼ੀ ਦ੍ਰਿਸ਼ਟੀ ਤੱਕ ਪਹੁੰਚੇ।
ਅਤੇ ਅੰਤ ਵਿੱਚ ਇਹ ਸਾਰਾ ਗਿਆਨ ਇੱਕ ਡੂੰਘੇ, ਭਰੋਸੇਮੰਦ ਤੇ ਨਿੱਜੀ ਰਿਸ਼ਤੇ ਵਿੱਚ ਬਦਲ ਗਿਆ। ਮੁੱਖ ਸੰਦੇਸ਼ ਇਹ ਹੈ ਕਿ ਅਧਿਆਤਮਿਕ ਮੁਕਤੀ ਕੋਈ ਬੌਧਿਕ ਪ੍ਰਾਪਤੀ ਨਹੀਂ, ਸਗੋਂ ਤੁਹਾਡੇ ਅੰਦਰੂਨੀ ਆਪਰੇਟਿੰਗ ਸਿਸਟਮ ਦਾ ਇੱਕ ਸੰਪੂਰਨ ਪਰਿਵਰਤਨ ਹੈ।
ਬਿਲਕੁਲ। ਅੰਤ ਵਿੱਚ ਇੱਕ ਵਿਚਾਰ ਛੱਡ ਜਾਂਦੇ ਹਾਂ। ਬਾਣੀ ਕਹਿੰਦੀ ਹੈ ਕਿ ਹਰ ਕਿਸੇ ਵਿੱਚ ਉਸ ਬ੍ਰਹਮ ਨੂੰ ਵੇਖਣ ਵਾਲਾ ਤਤਸਮਦਰਸ਼ੀ ਵਿਅਕਤੀ ਕਰੋੜਾਂ ਵਿੱਚੋਂ ਕੋਈ ਇੱਕ ਹੁੰਦਾ ਹੈ। ਤਾਂ ਸੋਚਣ ਲਈ ਇੱਕ ਸਵਾਲ ਇਹ ਹੈ, ਜੇ ਇਹ ਦ੍ਰਿਸ਼ਟੀਕੋਣ ਇੰਨਾ ਪਰਿਵਰਤਨਸ਼ੀਲ ਪਰ ਇੰਨਾ ਦੁਰਲੱਭ ਹੈ, ਤਾਂ ਸਾਡੇ ਅਜੋਕੇ ਵੰਡੇ ਹੋਏ ਸੰਸਾਰ ਵਿੱਚ ਉਹ ਸਭ ਤੋਂ ਵੱਡੀ ਰੁਕਾਵਟ ਕਿਹੜੀ ਹੈ? ਸਾਡੀ ਟੈਕਨੋਲੋਜੀ ਵਿੱਚ, ਸਾਡੇ ਸਮਾਜ ਵਿੱਚ ਜਾਂ ਖੁਦ ਸਾਡੇ ਅੰਦਰ, ਜੋ ਸਾਨੂੰ ਦੂਜਿਆਂ ਨੂੰ ਅਤੇ ਆਪਣੇ ਆਪ ਨੂੰ ਇਸ ਸਾਂਝੀ ਬ੍ਰਹਮਤਾ ਦੀ ਨਜ਼ਰ ਨਾਲ ਦੇਖਣ ਤੋਂ ਰੋਕਦੀ ਹੈ?